ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ, ਇੱਕ ਆ ਤਾਜੀ ਸੂਈ ਗਾਂ ਤੇ ਇੱਕ ਆ ਬੂਰੀ ਝੋਟੀ ਤੁਹਾਨੂੰ ਦਿਖਾਉਣੀ ਆ। ਇਹ ਗੱਭਣ ਆ ਜੇ, ਕਾਫੀ ਖੂਬਸੂਰਤ ਝੋਟੀ ਆ, ਬਾਕੀ ਸਿੰਗਾਂ ਤੋਂ ਵੀ ਸੋਹਣੀ ਆ ਤੇ ਕੱਦ ਕਾਠ ਤੋਂ ਵੀ ਚੰਗੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਚਲੋ ਵਧੀਆ ਚਾਹੀਦੇ।
ਤੇ ਵਧੀਆ ਦਰਸ਼ਨ ਤੁਸੀਂ ਨਹੀਂ ਦਿੰਦੇ ਤੇ ਤੁਸੀਂ ਬੜੇ ਦਿਨ ਪਾ ਦਿੰਦੇ ਜੇ ਤੇ।
ਕਿੱਥੇ ਰਹਿੰਦੇ ਜੋ? ਕਿਤੇ ਸਾਨੂੰ ਵੀ ਦਰਸ਼ਨ ਦੁਰਸ਼ਨ ਦੇ ਦਿਆ ਕਰੋ। ਹੁਣ ਵੀਰ ਜੀ ਇਸ ਤਰ੍ਹਾਂ ਹੀ ਮੰਨ ਲਓ ਜਿਹੜੀਆਂ ਆਪਣੀਆਂ ਪੁਰਾਣੀਆਂ ਵੀਡੀਓ ਚੱਲਦੀਆਂ, ਫਿਰ ਵੀਰ ਭਰਾ ਭੈਣ ਜਿਹੜਾ ਵੀ ਕੋਈ ਵੇਂਹਦਾ ਤੇ ਉੱਤੇ ਹੀ ਆਪਾਂ ਮਾਲ ਸੇਲ ਹੋਈ ਜਾਂਦਾ ਉੱਤੇ ਹੀ।
ਅੱਛਾ, ਉਹੀ ਵੀਡੀਓ ਵੇਖ ਵੇਖ ਕੇ ਲਈ ਜਾਂਦੇ।
ਹਾਂਜੀ, ਕੋਈ ਆ ਗਿਆ, ਕੋਈ ਚਲ ਗਿਆ।
ਠੀਕ ਆ।
ਕੱਲ ਵੀ ਆਪਣੇ ਕੋਲ ਤਿੰਨ ਗਾਈਆਂ ਸੀ, ਦੋ ਸੇਲ ਹੋਈਆਂ, ਹੁਣ ਅੱਜ ਇੱਕ ਹੀ ਆ।
ਠੀਕ ਆ। ਦੋ ਰਾਤੀ ਵੇਖ ਗਈਆਂ ਸੀ ਉਦੋਂ ਹਨਾ?
ਹਾਂ, ਦੋ ਰਾਤੀ ਵੇਗੀਆਂ ਸੀ, ਇੱਕ ਗਾਂ ਤੇ ਇੱਕ ਮੱਝ ਜੋ।
ਠੀਕ ਆ, ਹੁਣ ਇੱਕ ਗਾਂ ਤੇ ਇੱਕ ਮੱਝ ਰਹਿ ਗਈ। ਚਲੋ ਨਾਮ ਦੱਸ ਦੇ ਕਰੀ ਆਪਣਾ
ਨਾ ਵੀਰ ਜੀ ਗੁਰਪ੍ਰੀਤ, ਪਿੰਡ ਚਵਿੰਡਾ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਸੱਤ ਸਤੱਤਰ ਬਾਰਾਂ ਛੇ ਬਾਰਾਂ। ਇੱਕ ਮੋਬਾਈਲ ਨੰਬਰ ਹੋਰ ਜੋ, ਅਠਾਨਵੇਂ ਇੱਕ ਅੜਤਾਲੀ ਪਚਾਨਵੇਂ ਚਾਰ ਸੈਂਤੀ।
ਠੀਕ ਹੈ। ਠੀਕ ਹੈ ਜੀ।
ਹਾਂਜੀ
ਚਲੋ ਸ਼ੁਰੂਆਤ ਫਿਰ ਆ ਬੂਰੀ ਝੋਟੀ ਤੋਂ ਹੀ ਆਪਾਂ ਕਰਨੀ।
ਇੱਥੋਂ, ਹਾਂਜੀ ਇੱਥੋਂ ਕਰ ਲਓ।
ਕਾਫੀ ਖੂਬਸੂਰਤ ਝੋਟੀ ਆ ਜਿਹੜੀ।
ਬਿਲਕੁਲ ਵੀਰ ਜੀ, ਦੂਜਾ ਸੂਆ ਸੂਣੀ ਜੋ।
ਠੀਕ ਹੈ।
ਹਾਂਜੀ ਵੀਰ ਜੀ, ਚੌਦਾਂ ਪੰਦਰਾਂ ਲੀਟਰ ਇਹਨੇ ਪਹਿਲਾਂ ਨੇ ਦੁੱਧ ਦਿੱਤਾ ਜੋ।
ਅੱਛਾ
ਹਾਂਜੀ, ਦਸ ਤੋਂ ਪੰਦਰਾਂ ਦਿਨ ਵੀਰ ਜੀ ਅਜੇ ਖੜਦੀ ਆ।
ਅੱਛਾ ਜੀ, ਪੰਦਰਾਂ ਦਿਨ ਖੜਦੀ ਆ।
ਹਾਂਜੀ ਹਾਂਜੀ ਵੀਰ ਜੀ, ਜੇ ਸੇਵਾ ਚੰਗੀ ਕਰੂਗਾ ਕੋਈ ਤੇ ਸਤਾਰਾਂ ਅਠਾਰਾਂ ਕਿਲੋ ਤੇ ਭਰੂਗੀ।
ਤੇ ਐਰਕੀ ਕਿੰਨਾ ਕੁ ਦੁੱਧ ਚਵਾਈ ਜਾਊਗੀ? ਅੱਛਾ, ਬਾ ਠੀਕ ਹੈ ਜੀ।
ਹਾਂਜੀ, ਝੋਟੀ ਚੰਗੀ ਹੈ ਵੀਰ ਜੀ ਸਾਰੀ, ਦੇਖੋ ਕੁੰਡੀ ਗੰਡੀ ਪਿਓਰ
ਲਿਆ ਖੋਲੋ ਹਾਂ, ਤੋੜ ਕੇ ਦਿਖਾਈ ਦਈਏ।
ਦਿਖਾਈ ਜੀ।
ਇਹ ਹੈ ਕਿ ਬਾਕੀ ਕੋਈ ਖੜੇ ਆ, ਆਪਣੀ ਸਮਝਣਾ ਵੇਖ ਕੇ ਵੀ ਕਿੰਨੇ ਕੁ ਦੁੱਧ ਵਾਲੀ ਆ, ਆਪਣੇ ਕੋਈ ਅੰਦਾਜ਼ੇ ਨਾਲ ਵੇਖ ਲੈ। ਸਾਰੇ ਵੀਰ ਵੇਖਣ ਵਾਲੇ ਸੂਝਵਾਨ ਆ। ਉਸ ਤਰ੍ਹਾਂ ਜਿਹੜਾ ਕੱਦ ਕਾਠ ਪੱਖੋਂ ਪੂਰੀ ਜਵਾਨ ਆ ਤੇ ਥੱਲਿਆਂ ਵੀ ਚੰਗੀ ਤਿਆਰ ਹੋਣੀ ਆ। ਨਾ ਦੇਖ ਸਕਦੇ ਪਿੱਠ ਪੁੜੇ ਤੋਂ ਚੰਗੀ ਜਿਹੜੀ। ਲੈ ਜਾ ਵੀਰ ਜੀ। ਬਾਕੀ ਹੈਗੀ ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਪਿੱਠ ਪੁੜੇ ਵਾਲੀ ਆ। ਸੋਹਣੀ ਝੋਟੀ ਫੱਬਦੀ ਆ, ਅਜੇ ਤਿਆਰ ਹੋਣੀ ਆ ਥੱਲੇ।
ਬਾਕੀ ਵੀਰ ਜੀ ਸਾਰੀਆਂ ਬਰੀਕੀਆਂ ਬਰੂਕੀਆਂ ਚੰਗੀਆਂ ਝੋਟੀ 'ਚ।
ਹਾਂਜੀ ਹਾਂਜੀ, ਇਹ ਹੈ ਕਿ ਇਹੋ ਜਿਹਾ ਪਸ਼ੂ ਘਰੇ ਬੱਝਾ ਵੀ ਫੱਬਦਾ ਵਾ।
ਬਿਲਕੁਲ ਬਿਲਕੁਲ ਵੀਰ ਜੀ, ਬਾਕੀ ਸਿਹਤ ਪੱਖੋਂ ਵੀ ਚੰਗੀ ਆ ਤੇ ਸਾਰਾ ਸਟਰਕਚਰ ਵੀਰ ਜੀ ਬਹੁਤ ਵਧੀਆ ਦਾ।
ਹਾਂਜੀ ਹਾਂਜੀ, ਠੀਕ ਹੈ। ਤੇ ਕਿੰਨਾ ਕੁ ਰੱਖਣਾ ਇਹਦਾ ਮੁੱਲ ਫਿਰ?
ਹਾਂਜੀ, ਇਹਦਾ ਮੁੱਲ ਵੀਰ ਜੀ ਫੋਨ ਤੇ ਕਰਾਂਗੇ, ਅਜੇ ਦਸ ਪੰਦਰਾਂ ਦਿਨ ਕੱਚੀ ਆ ਨਾ, ਤੇ ਉਸ ਹਿਸਾਬ ਨਾਲ ਕਰ ਦਾਂਗੇ।
ਠੀਕ ਆ।
ਜਿਹੜਾ ਕੋਈ ਵੀਰ ਭੈਣ ਭਰਾ ਖੜੂਗਾ ਤੇ ਆਪਣੀ ਸਾਂਭ ਕਰ ਲੂਗਾ ਤੇ ਸਾਂਭ ਛੱਡ ਕੇ ਕਰ ਦਾਂਗੇ।
ਠੀਕ ਹੈ ਜੀ,
ਬਾਕੀ ਮੁੱਲ ਜਾਇਜ਼ ਹੀ ਕਰਾਂਗੇ, ਇਹ ਨਹੀਂ ਕਿ ਮਤਲਬ ਬਹੁਤ ਤਗੜਾ ਹੋਊਗਾ, ਮੁੱਲ ਜਾਇਜ਼ ਹੀ ਹੋਊਗਾ।
ਜਾਇਜ਼ ਹੀ ਹੋਊਗਾ ਮੁੱਲ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ ਹਾਂਜੀ, ਕੋਈ ਫੋਨ ਲਾ ਕੇ ਵੀਰ ਭਰਾ ਕੋਈ ਪੁੱਛ ਲੇ, ਬਾਕੀ ਫੋਨ ਤੇ ਗੱਲ ਕਰ ਲਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਥੱਲਿਓਂ ਵੀ ਵੀਰ ਜੀ ਚੰਗੀ ਤਿਆਰ ਹੋਊਗੀ, ਅਜੇ ਤਾਂ ਸਟਾਰਟਿੰਗ ਲੱਗੀ ਆ।
ਹਾਂ ਦੇਖ ਸਕਦੇ। ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਇੱਕ ਤਾਜੀ ਸੂਈ ਆ ਜਿਹੜੀ।
ਇਹ ਵੀਰ ਜੀ ਰਾਤੀ ਨੌ ਵਜੇ ਸੂਈ ਜੋ ਵੈੜ।
ਅੱਛਾ, ਰਾਤੀ ਸੂਈ ਆ।
ਹਾਂਜੀ, ਜੇਰ ਜੂਰ ਪ੍ਰੋਪਰ ਜੋ।
ਜੇਰ ਜੂਰ ਪਾਤੀ ਪ੍ਰੋਪਰ ਇਹਨੇ? ਠੀਕ ਹੈ ਜੀ।
ਆਹ ਬੱਚਾ ਜੋ ਇਹਦਾ
ਹਾਂ, ਦੇਖ ਸਕਦੇ ਨਾੜੋਂ ਨਾਲ ਜਿਹੜਾ ਨਾਲ ਬਿਲਕੁਲ ਗਿੱਲਾ ਹੀ ਹੈ ਹਲੇ।
ਤੇ ਕੰਮਣ ਡਿਆ ਇਹਦੇ।
ਠੀਕ ਹੈ, ਮਗਰ ਕੀ ਜੇ?
ਹਾਂਜੀ, ਮਗਰ ਬੱਚਾ ਆ।
ਠੀਕ ਹੈ।
ਹਾਂਜੀ, ਬਾਕੀ ਵੀਰ ਜੀ ਹੈ ਠੰਡੀ ਸੀਲ ਆ, ਇਹ ਨਸਲਾਂ ਨਹੀਂ ਤੇ ਠੰਡੀ ਸੀਲ ਨਹੀਂ ਹੁੰਦੀਆਂ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ ਇਹਦੇ ਥੱਲੇ, ਕੋਈ ਪਰਵਾਹ ਨਹੀਂ ਇਹਨੂੰ।
ਤੇ ਇਹ ਠੀਕ ਹੈ ਜੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਮੰਨ ਲਓ ਸੋਲਾਂ ਸਤਾਰਾਂ ਕਿਲੋ ਦੁੱਧ ਦੇਈ ਜਾਊਗੀ।
ਅੱਛਾ ਜੀ, ਠੀਕ ਹੈ।
ਹਾਂਜੀ, ਗਾੜੀ ਵੀਰ ਜੀ ਰੋਤੇ ਇਹਨਾਂ ਦੀ ਆਉਣ ਡਈ ਆ, ਗਰਮੀ ਆ ਗਾੜੀ, ਇਹਨਾਂ ਨੂੰ ਭਾਵੇਂ ਜਿੱਥੇ ਮਰਜ਼ੀ ਬੰਨ ਛੱਡੋ, ਧੁੱਪੇ ਛਾਵੇਂ, ਇਹਨਾਂ ਨੂੰ ਪਰਵਾਹ ਕੋਈ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ। ਲਿਆ ਖੋਲੋ ਹਾਂ, ਤੋਰ ਦਈਏ ਫਿਰ।
ਹਾਂਜੀ, ਬਹੁਤ ਚੰਗੀ ਵੈੜ ਵੀਰ ਜੀ। ਬਾਕੀ ਇਹ ਵੀਰ ਜੀ ਰਾਤੀ ਸੂਈ, ਲੱਪਾ ਲੁੱਪਾ ਲੱਗਾ ਇਹਨੂੰ।
ਠੀਕ ਹੈ ਜੀ,
ਹਾਂਜੀ, ਬਾਕੀ ਜਿੱਥੇ ਮਰਜ਼ੀ ਵੀਰ ਜੀ ਖਿਲਾਰ ਕੇ ਥੱਲੇ ਬਹਿ ਜਾਓ ਇਹਦੇ, ਕੋਈ ਗੱਲ ਨਹੀਂ, ਕੋਈ ਠੰਡੀ ਸੁਭਾਅ ਦੀ ਆ।
ਠੀਕ ਹੈ ਜੀ।
ਇਹ ਇਸ ਤਰ੍ਹਾਂ ਭਾਵੇਂ ਥੱਲੇ ਬਹਿ ਛੱਡੋ ਇਹਦੇ, ਮੰਨ ਲਓ ਜਿਸ ਤਰ੍ਹਾਂ ਮਰਜ਼ੀ ਥਣ ਥੁਣ, ਕੋਈ ਚੱਕਰ ਨਹੀਂ ਵੀਰ ਜੀ ਇਹਨੂੰ।
ਆਹ ਦੇਖ ਸਕਦੇ ਜੀ ਭਾਵੇਂ। ਠੀਕ ਹੈ ਜੀ।
ਨਹੀਂ ਤੇ ਇਹ ਵੀਰ ਜੀ ਨਸਲਾਂ ਜਿਹੜੀਆਂ ਲਾਗੇ ਨੀ ਲੱਗਣ ਦਿੰਦੀਆਂ, ਪਰ ਇਹ ਸੌ ਚੋਂ ਇੱਕ ਹੀ ਹੁੰਦੀ ਆ।
ਹਾਂਜੀ ਹਾਂਜੀ। ਬਾਕੀ ਅਜੇ ਕੁਛ ਕੁਛ ਭਲਾ ਵੀ ਹੈਗੀ ਆ ਹਵਾਨੇ ਤੇ।
ਭਾਲ ਹੈਗੀ ਵੀਰ ਜੀ।
ਆਹ ਦੇਖ ਸਕਦੇ ਹਵਾਨਾ ਇਹਦਾ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਇਹਦਾ ਵੀਰ ਜੀ ਲੈਣ ਦੇਣ ਵਾਲਾ ਕਰ ਦੇਣਾ ਆਪਾਂ ਰੇਟ ਤੇ ਵੀਰ ਜੀ ਸੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਕਿੰਨਾ? ਸੰਤਾਲੀ ਹਜ਼ਾਰ ਦੀ। ਇਹ ਵਿੱਚੋਂ ਕਰਦੀ ਛੋਟ ਹੋਰ?
ਹਾਂਜੀ, ਕਰਦੇ ਨੇ ਵੀਰ ਜੀ ਮੌਕੇ ਤੇ। ਚਲੋ ਤੁਸੀਂ ਹਜ਼ਾਰ ਘੱਟ ਕਰ ਦੇ ਦਿਓ, ਛਿਆਲੀ ਹਜ਼ਾਰ ਦੀ ਕਰ ਦਈਏ,
ਚਲੋ ਹਜ਼ਾਰ ਹੋਰ ਕਰ ਦਿਓ, ਪੂਰੇ ਪੰਤਾਲੀ ਦੀ ਜਾਂਦਾ ਹੈ।
ਪੰਤਾਲੀ ਹਜ਼ਾਰ ਦੀ ਕਰ ਦਈਏ।
ਹਾਂਜੀ,
ਪਰ ਵੀਰ ਜੀ ਵੱਛੀ ਹੈ ਸਾਰੀ ਚੰਗੀ ਜੋ, ਇੰਨੇ ਦੀ ਆਉਂਦੀ ਨਹੀਂ ਕੋਈ, ਜਿੱਡੀ ਇਹ ਠੰਡੀ ਸੀਲ ਹੈਗੀ ਆ, ਤੇ ਹੈਗੀ ਵੀ ਸਾਰੀ ਚੰਗੀ ਆ।
ਠੀਕ, ਚਲੋ ਠੀਕ ਹੈ, ਠੀਕ ਹੈ ਜੀ,
ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਕਹਿ ਤਾ ਤੇ ਆਪਾਂ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਕੋਈ ਵੀਰ ਭਰਾ ਇੱਥੇ ਆਵੇ, ਆਪਣੀ ਤਸੱਲੀ ਕਰੇ, ਥਣ ਚੈੱਕ ਕਰੇ, ਜਿਸ ਤਰ੍ਹਾਂ ਮਰਜ਼ੀ ਹੋਣ ਤੇ ਸੂਈ ਸਵਾਈ ਆ, ਹਨਾ ਵੀਰ ਜੀ, ਵੀ ਜਿਹੜਾ ਗੱਬਣ ਮੱਝ ਪਾਸ ਕਰਕੇ ਖੜੇ ਵੀਰ ਜੀ, ਤੇ ਬਾਕੀ ਆਪਣੀਆਂ ਤਸੱਲੀਆਂ ਪੂਰੀਆਂ ਕਰਨ।
ਤੇ ਠੀਕ ਹੈ ਵੀਰ ਜੀ, ਹੋਰ ਕੁਛ? ਹਾਂਜੀ ਹਾਂਜੀ ਹਾਂਜੀ। ਤੇ ਗੱਬਣ ਮੱਝ ਪਾਸ ਕਰਕੇ ਖੜੇ। ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।